Jarnail Singh artist ਵਿਸ਼ਵਭਰ ਵਿੱਚ ਭਾਰਤ ਅਤੇ ਪੰਜਾਬ ਦੇ ਇਤਿਹਾਸ ਨਾਲ ਜੁੜੀਆਂ ਆਪਣੀਆਂ ਪੇਂਟਿੰਗਸ ਲਈ ਮਸ਼ਹੂਰ ਸਨ ਅਤੇ ਪੰਜਾਬੀ ਸਭਿਆਚਾਰ ਵਿੱਚ ਬਹੁਤ ਘੱਟ ਅਜਿਹੇ ਲੋਕ ਹਨ, ਜਿਨ੍ਹਾਂ ਨੇ ਉਹਨਾਂ ਦੀਆਂ ਰਚਨਾਵਾਂ ਨਾ ਵੇਖੀਆਂ ਹੋਣ। ਪਰ ਬੀਤੇ ਐਤਵਾਰ ਨੂੰ ਉਹ ਭਾਰਤ ਵਿੱਚ ਆਪਣੀਆਂ ਛੁੱਟੀਆਂ ਦੌਰਾਨ ਅਕਾਲ ਚਲਾਣਾ ਕਰ ਗਏ ਸਨ ਅਤੇ ਉਹਨਾਂ ਦੇ ਦੇਹਾਂਤ ਨਾਲ ਪੂਰਾ ਕਲਾ ਜਗਤ ਸੋਗ ਵਿੱਚ ਹੈ।
ਉਹਨਾਂ ਦੇ ਜਾਣ ਦੇ ਨਾਲ ਇੱਕ ਤਰ੍ਹਾਂ ਨਾਲ ਸਮਝ ਲਓ ਕਿ ਇੱਕ ਖਲਾਅ ਪੈਦਾ ਹੋਇਆ, ਕਿਉਂਕਿ ਜੇ ਹੋਰ ਕਿਸੇ ਪੇਸ਼ੇ ਵਾਲਾ ਬੰਦਾ ਜਾਵੇ, ਕੋਈ ਪ੍ਰਸਿੱਧ ਵਾਰਤਕਾਰ ਹੋਵੇ ਜਾਂ ਕੋਈ ਪ੍ਰਸਿੱਧ ਵਕੀਲ ਹੋਵੇ, ਉਹਨਾਂ ਵਾਲਾ ਕੰਮ ਕੋਈ ਹੋਰ ਵੀ ਕਰ ਸਕਦਾ, ਲੇਕਿਨ ਚਿੱਤਰਕਾਰ ਜਿਹੜਾ ਕੈਨਵਸ ਖਾਲੀ ਛੱਡ ਕੇ ਚਲਾ ਗਿਆ, ਉਹਨੂੰ ਸਿਰਫ ਉਹੀ ਭਰ ਸਕਦਾ। ਅਤੇ ਉਹਨਾਂ ਦਾ ਜਾਣਾ ਹੁਣ ਇੱਦਾਂ ਕੁਦਰਤੀ, ਪਹਿਲਾਂ ਕਿਸੇ ਕਿਸਮ ਦੇ ਉਹਨਾਂ ਦੇ ਦੇਹ ਨੂੰ ਰੋਗ ਬਾਰੇ ਨਹੀਂ ਸੀ ਗੱਲ ਸੁਣੀ, ਅਚਾਨਕ ਉਹ ਚਲੇ ਗਏ। ਮੈਨੂੰ ਤਾਂ ਇੱਦਾਂ ਲੱਗਦਾ ਜਿੱਦਾਂ ਆਪਣੀ ਈਜ਼ਲ ਦੇ ਸਾਹਮਣੇ ਚਿੱਤਰ ਬਣਾਉਣ ਲਈ ਉਹ ਬੈਠੇ ਹੋਣ ਅਤੇ ਜ਼ਰੂਰੀ ਕੋਈ ਕੰਮ ਆ ਗਿਆ ਹੋਵੇ ਅਤੇ ਮੁੜ ਕੇ ਉਹ ਕੰਮ ਕਰਕੇ ਉਹਨਾਂ ਨੇ ਮੁੜ ਕੇ ਫੇਰ ਉੱਥੇ ਆਉਣਾ ਹੋਵੇ, ਅਤੇ ਉਹ ਐਸੇ ਗਏ ਕਿ ਮੁੜ ਕੇ ਆਏ ਨਹੀਂ ਸਕੇ।
ਜਦੋਂ ਅਸੀਂ ਪੇਂਟਿੰਗਸ ਕਰਨੇ ਆ, ਜੇ ਸਾਨੂੰ ਉਹਦੇ ਬਾਰੇ ਗਿਆਨ ਹੋਊਗਾ, ਫਿਰ ਅਸੀਂ ਉਸ ਟਾਈਪ ਦੀਆਂ ਬਣਾਵਾਂਗੇ। ਸੱਭਿਆਚਾਰਕ ਖੇਤਰ ਦੇ ਵਿੱਚ ਉਹ ਕਿੰਨੇ ਮਕਬੂਲ ਹੋਏ ਆ, ਖਾਸ ਤੌਰ 'ਤੇ ਸਾਡੇ ਸਿੱਖ ਇਤਿਹਾਸ ਨੂੰ ਉਹਨਾਂ ਨੇ ਇੰਨਾ ਸੋਹਣਾ ਇਹ ਬਿਆਨ ਕੀਤਾ। ਮੈਨੂੰ ਲੱਗਦਾ ਵੀ ਇਹ ਆਉਣ ਵਾਲੀਆਂ ਪੀੜ੍ਹੀਆਂ ਨੂੰ ਇੱਕ ਬਹੁਤ ਵੱਡਾ ਸੁਨੇਹਾ ਦੇ ਗਏ ਆ ਸਾਡੇ ਧਰਮ ਬਾਰੇ, ਸਾਡੇ ਸੱਭਿਆਚਾਰ ਬਾਰੇ, ਸਾਡੇ ਸਮਾਜ ਬਾਰੇ। ਜਿਹੜੀ ਜਾਣਕਾਰੀ ਇਹਨਾਂ ਦੀਆਂ ਪੇਂਟਿੰਗਸ ਤੋਂ ਮਿਲਣੀ ਰਹਿਣੀ ਆ, ਉਹ ਮੈਨੂੰ ਲੱਗਦਾ ਹੋਰ ਕਿਤੋਂ ਨਹੀਂ ਮਿਲਣੀ।
surrey ਦੇ punjab ਭਵਨ ਵਿੱਚ ਰੱਖੀ ਗਈ ਇਸ ਸਭਾ ਵਿੱਚ ਆਏ ਲੋਕਾਂ ਦਾ ਕਹਿਣਾ ਹੈ ਕਿ ਜਰਨੈਲ ਸਿੰਘ ਇੱਕ ਚਿੱਤਰਕਾਰ ਹੀ ਨਹੀਂ, ਸਗੋਂ ਇੱਕ ਬਹੁਤ ਚੰਗੇ ਇਨਸਾਨ ਵੀ ਸਨ, ਜੋ ਕਿ ਸਮੇਂ-ਸਮੇਂ ਤੇ ਲੋਕਾਂ ਨਾਲ ਹੁੰਦੇ ਬੇਇਨਸਾਫ ਬਾਰੇ ਆਵਾਜ਼ ਵੀ ਚੁੱਕਦੇ ਸਨ ਅਤੇ ਉਹਨਾਂ ਦੀਆਂ ਰਚਨਾਵਾਂ ਸਦਾ ਪੰਜਾਬੀ ਇਤਿਹਾਸ ਦਾ ਇੱਕ ਵੱਡਾ ਹਿੱਸਾ ਰਹਿਣਗੀਆਂ।
ਸਰਦਾਰ ਜਰਨੈਲ ਸਿੰਘ punjab ਭਵਨ ਨਾਲ ਬੜੇ ਅਰਸੇ ਤੋਂ ਜੁੜੇ ਹੋਏ ਸਨ, ਜਿੱਥੇ ਉਹ ਇੱਕ ਬਹੁਤ ਵਧੀਆ ਚਿੱਤਰਕਾਰ ਸਨ, ਦੁਨੀਆ ਭਰ ਦੇ ਵਿੱਚ ਉਹਨਾਂ ਦਾ ਨਾਂ ਹੈ। ਉਸ ਦੇ ਨਾਲ ਨਾਲ ਉਸ ਤੋਂ ਵੀ ਵਧੀਆ ਉਹ ਇੱਕ ਬਹੁਤ ਹੀ ਅੱਛੇ ਮਿੱਠੇ ਸੁਭਾਅ ਦੇ ਇਨਸਾਨ ਸਨ, ਜਿਨ੍ਹਾਂ ਨੇ ਆਪਣੇ ਭਾਈਚਾਰੇ ਦੇ ਵਿੱਚ ਬਹੁਤ ਮੁਹੱਬਤ ਵੰਡੀ ਹੈ, ਬਹੁਤ ਇੱਜ਼ਤ ਕਮਾਈ ਹੈ। ਅੱਜ ਅਸੀਂ ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ punjab ਭਵਨ 'ਚ ਇਕੱਠੇ ਹੋਏ ਹਾਂ ਤੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਉਹਨਾਂ ਦੀ ਵਿਛੜੀ ਹੋਈ ਰੂਹ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ।
ਇੱਥੇ ਵੀ ਦੇਖਣ ਨੂੰ ਉਹਨਾਂ ਦੀਆਂ ਪ੍ਰਦਰਸ਼ਨੀਆਂ ਅਸੀਂ ਬਹੁਤ ਵਾਰੀ ਦੇਖੀਆਂ ਹੈਗੀਆਂ। ਜਿੰਨੀ ਵਾਰੀ ਵੀ punjab ਭਵਨ ਆਇਆ, ਮੈਂ ਉਹਨਾਂ ਨੂੰ ਇੱਥੇ ਇੱਕ ਮੁਸਕਾਉਂਦੇ ਹੋਏ ਚਿਹਰੇ ਦੇ ਨਾਲ ਮਿਲਿਆ ਹੈਗਾ ਤੇ ਯਕੀਨ ਨਹੀਂ ਹੁੰਦਾ ਵੀ ਅੱਜ ਤੋਂ ਬਾਅਦ ਕਦੀ ਉਹਨਾਂ ਨੂੰ ਦੇਖਣ ਦਾ ਮੌਕਾ ਨਹੀਂ ਮਿਲੇਗਾ। ਉਹਨਾਂ ਦੇ ਪਰਿਵਾਰ ਦੇ ਨਾਲ ਮੈਂ ਆਪਦਾ ਦੁੱਖ ਸਾਂਝਾ ਕਰਦਾ ਤੇ ਅਰਦਾਸ ਕਰਦਾ ਕਿ ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ।
ਇਸ ਸਮਾਗਮ ਵਿੱਚ ਮੌਜੂਦ ਲੋਕਾਂ ਨੇ ਜਰਨੈਲ ਸਿੰਘ ਨੂੰ ਯਾਦ ਕਰਦੇ ਹੋਏ ਉਹਨਾਂ ਦੀ ਵੱਡੀ ਸ਼ਖਸੀਅਤ ਬਾਰੇ ਗੱਲ ਕੀਤੀ ਅਤੇ ਕਲਾ ਦੇ ਖੇਤਰ ਵਿੱਚ ਉਹਨਾਂ ਦੇ ਵੱਡੇ ਯੋਗਦਾਨ ਨੂੰ ਯਾਦ ਕੀਤਾ। ਮਨਜੋਤ ਸਿੰਘ, OMNI News, Surrey.